ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਇਹ ਬਹੁਤ ਜਾਣ ਕੇ ਖੁਸ਼ੀ ਹੋਊਗੀ ਕਿ ਅੱਜ ਗੁਰਦੁਆਰਾ ਸ੍ਰੀ ਗੁਰੂ ਅਮਰਦਾਸ ਜੀ, ਜੋ ਕਿ ਨੇੜੇ ਨਵੀਂ ਦਾਣਾ ਮੰਡੀ ਵਿਖੇ ਸਥਿਤ ਹੈ, ਉੱਥੇ ਜ਼ਿਲ੍ਹੇ ਦੇ ਮੋਗੇ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਵਿੱਚੋਂ ਅਤੇ ਸ਼ਹਿਰਾਂ ਦੇ ਵਿੱਚੋਂ ਇੱਥੇ ਸੰਗਤਾਂ ਇਕੱਠੀਆਂ ਹੋਈਆਂ ਹਨ, ਫੌਜਾਂ ਗੁਰੂ ਕੀਆਂ ਇਕੱਠੀਆਂ ਹੋਈਆਂ ਹਨ ਤੇ ਉਹਨਾਂ ਨੇ ਇਹ ਗੁਰਮਤਾ ਅੱਜ ਕੀਤਾ ਹੈ ਕਿ ਜੋ ਦਿਨੋਂ ਦਿਨ ਖਾਲਸੇ ਪੰਥ ਦੇ ਵਿੱਚ ਗਿਰਾਵਟ ਆ ਰਹੀ ਹੈ, ਬਾਣਿਆਂ ਨੂੰ ਲਾਜ ਲੱਗ ਰਹੀ ਹੈ, ਕਿਉਂਕਿ ਇੱਕ ਬੰਦਾ ਕੋਈ ਗਲਤ ਕੰਮ ਕਰਦਾ ਤੇ ਦੂਜੇ ਸਾਰੇ ਬਦਨਾਮ ਹੋ ਜਾਂਦੇ ਹਨ। ਇਹਨਾਂ ਨੂੰ ਅਸੀਂ ਨੱਥ ਪਾਵਾਂਗੇ। ਜੋ ਵੀ ਕੋਈ ਕੁਰਹਿਤ ਕਰਦਾ, ਬਾਣੇ ਵਿੱਚ ਰਹਿ ਕੇ ਕਿਸੇ ਨੂੰ ਜ਼ਬਰਦਸਤ ਵਸੂਲੀ ਕਰਦਾ, ਉਹਨਾਂ ਨੂੰ ਅਸੀਂ ਰੋਕਾਂਗੇ। ਤੇ ਇੱਕ ਜੋ ਗੁਰੂ ਘਰਾਂ ਦੇ ਵਿੱਚ ਜਾਂ ਕਿਤੇ ਵੀ ਗੁਰੂ ਗੁਰੂ ਦੇ ਉਲਟ ਕੋਈ ਗੱਲ ਕਰਦਾ ਜਾਂ ਗੁਰਮਤਿ ਦੇ ਵਿੱਚ ਕੁਤਾਹੀ ਕਰਦਾ ਜਾਂ ਸੇਵਾ ਦੇ ਵਿੱਚ ਗੁਰੂ ਮਹਾਰਾਜ ਦੇ ਕੁਤਾਹੀ ਕਰਦਾ, ਉਹਨਾਂ ਤੇ ਵੀ ਅਸੀਂ ਪਹਿਰਾ ਲਾਵਾਂਗੇ, ਸਖਤ ਪਹਿਰਾ ਲਾਵਾਂਗੇ। ਸੋ ਸਾਰਿਆਂ ਨੂੰ ਬੇਨਤੀ ਇਹੀ ਆ ਕਿ ਆਪਾਂ ਫੌਜਾਂ ਨੇ ਸਾਰਿਆਂ ਨੇ ਇਕੱਠੇ ਹੋਣਾ ਹੈ, ਕਿਉਂਕਿ ਖਾਲਸਾ ਇੱਕ ਅਕਾਲ ਪੁਰਖ ਕੀ ਫੌਜ ਆ, ਕਿਉਂਕਿ ਖਾਲਸਾ ਪ੍ਰਗਟਿਆ ਨਾ ਉਹ ਅਕਾਲ ਪੁਰਖ ਦੀ ਕਿਰਪਾ ਨਾਲ ਪ੍ਰਗਟਿਆ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਸਾਰੇ ਸਿੰਘਾਂ ਨੇ ਕਿ ਆਪਾਂ ਰਲ ਮਿਲ ਕੇ ਸਾਰਿਆਂ ਨੇ ਇਕਜੁੱਟ ਹੋਣਾ ਹੈ।
ਇੱਕ ਮਿੰਟ, ਇੱਕ ਜਥੇਬੰਦੀ ਦਾ ਨਾਮ।
ਕਿ ਇੱਕ ਗੁਰਮਤਾ ਇਹ ਹੋਇਆ ਹੈ, ਸਾਰੇ ਆਪਣੇ ਜਿੰਨੇ ਵੀ ਆਪਣੇ ਮਹਾਂਕਾਲ ਜੀ ਖੜੇ ਸਤਿਕਾਰਯੋਗ, ਸਾਰੀਆਂ ਫੌਜਾਂ ਖੜੀਆਂ ਹਨ। ਗੁਰਮਤਾ ਇਹ ਹੋਇਆ ਹੈ ਕਿ ਇਹ ਜਥੇਬੰਦੀ ਜਿਹੜੀ ਆਪਣੀ ਚੁਣੀ ਗਈ ਹੈ, ਇਹ ਦਰਬਾਰ ਏ ਖਾਲਸਾ ਚੁਣੀ ਗਈ ਹੈ ਤੇ ਅੱਜ ਤੋਂ ਬਾਅਦ ਜੇ ਕੋਈ ਮਸਲਾ ਆਊਗਾ, ਕਿਸੇ ਵੀ ਤਰ੍ਹਾਂ ਦਾ ਮਸਲਾ ਆਊਗਾ, ਉਹ ਦਰਬਾਰ ਏ ਖਾਲਸਾ ਜਥੇਬੰਦੀ ਜੋ ਵੀ ਇੱਥੇ ਸਿੰਘ ਖੜੇ ਹਨ, ਜੋ ਵੀ ਮਹਾਕਾਲ ਖੜੇ ਹਨ, ਪੰਜ ਮਹਾਕਾਲ ਸੰਗਤ ਵੱਲੋਂ ਪ੍ਰਵਾਨ ਹੋਏ ਹਨ।
ਪੰਜ ਸਿੰਘ, ਪੰਜ ਪੰਜ
ਗੁਰੂ ਦੀ ਕਿਰਪਾ ਨਾਲ ਗੁਰੂ ਦਰਬਾਰ ਵਿੱਚ ਅਰਦਾਸ ਬੇਨਤੀਆਂ ਹੋਈਆਂ, ਉਪਰੰਤ ਹੁਕਮਨਾਮਾ ਲਿਆ ਗਿਆ ਹੈ ਕਿ ਸਭ ਨੇ ਇਕੱਠੇ ਹੋ ਕੇ ਗੁਰਮਤਿ ਅਨੁਸਾਰ ਕਾਰਜ ਕਰਨੇ ਹਨ।
ਨਾਮ ਦਾ
ਤੇ ਨਾਮ ਭਾਈ ਸਾਹਿਬ ਜੀ ਦੱਸਣਗੇ ਵੀ ਇਹ ਕਿਹੜੇ ਕਿਹੜੇ ਨਾਮ ਚੁਣੇ ਗਏ ਹਨ, ਉਹ ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ ਦੱਸਣਗੇ ਮਹਾਕਾਲ ਜੀ। ਹਾਂਜੀ,
ਕਰਮਜੀਤ ਸਿੰਘ ਕਰਮਜੀਤ ਸਿੰਘ ਆਵੇ ਲਿਖੇ ਉੱਤੇ।
ਉਹਨਾਂ ਦੇ ਨਾਂ ਦੇਣਗੇ, ਹੱਥ ਖੜੇ ਕਰ ਦਿਓ।
ਜਕਾਰਾ ਹੀ ਲਾ ਦਿਓ। ਹਾਂ ਲਓ, ਮੈਂ ਬੋਲ ਦਿੰਦਾ। ਹਾਂਜੀ, ਬੋਲ ਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਜਥੇਬੰਦੀ ਇੱਥੇ ਤੇ ਅੱਜ ਗੁਰਮਤਾ ਹੋ ਕੇ ਸਾਰੇ ਪੰਥ ਇਕੱਠਾ ਹੋ ਕੇ ਦਸ਼ਮੇਸ਼ ਪਿਤਾ ਦੇ ਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਸਾਰਾ ਇਕੱਤਰ ਹੋ ਕੇ ਮੋਗਾ, ਜਾਣੀ ਕਿ ਇਹਨੂੰ ਮਾਲਵਾ ਵੀ ਕਹਿ ਸਕਦੇ ਹਾਂ ਕਿਉਂਕਿ ਮੋਗੇ ਜਾਂ ਮਾਲਵਾ ਤੇ ਮੋਗਾ ਵੀ ਹੈ। ਅਸੀਂ ਮੋਗੇ ਤੋਂ ਇੱਕ ਜਥੇਬੰਦੀ ਤਿਆਰ ਕੀਤੀ ਹੈ ਦਰਬਾਰ ਏ ਖਾਲਸਾ, ਜੋ ਕਿ ਦਰਬਾਰ ਏ ਖਾਲਸਾ ਦੇ ਵਿੱਚ ਜਿਹੜੇ ਅਹਿਮ ਮੁੱਦੇ ਦੋ ਰੱਖੇ ਗਏ ਨੇ ਵੀ ਜਿਹੜਾ ਸਾਡਾ ਨਿਹੰਗਾ ਸਿੰਘਾਂ ਦਾ ਬਾਣਾ ਬਦਨਾਮ ਕਰਦੇ ਪਏ ਨੇ, ਸਾਡੇ ਵਿੱਚ ਭੇਖੀ ਸਿੱਖ ਵਿੱਚ ਰਲ ਕੇ ਸਾਨੂੰ ਬਹੁਤ ਬਹੁਤ ਜ਼ਿਆਦਾ ਬ- ਬਦਨਾਮ ਕਰੀ ਜਾਂਦੇ ਪੰਥ ਨੂੰ, ਤੇ ਉਸ ਨੂੰ ਹੀ ਸੋਧਾ ਲਾਉਣ ਵਾਸਤੇ, ਚੈੱਕ ਕਰਨ ਵਾਸਤੇ ਵੀ ਕਿਹੜਾ ਸਿੰਘ ਸਹੀ ਹੈ, ਕਿਹੜਾ ਗਲਤ ਹੈ, ਉਹਦੀ ਕਾਰਵਾਈ ਸਾਰੀ ਅਸੀਂ ਸਾਡੇ ਜਥੇਬੰਦੀ ਰਲ ਕੇ ਸਾਡੇ ਮਹਾਕਾਲ ਪੰਜ ਨਵਾਜੇ ਨੇ। ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅਵਤਾਰ ਦਿਹਾੜੇ ਦੇ ਜਾਣੀ ਕਿ ਵੀ ਮਹਾਰਾਜ ਨੇ ਪੰਜ ਸਿੰਘ ਭੇਜੇ ਨੇ ਮੋਗੇ ਜ਼ਿਲ੍ਹੇ ਦੇ ਵਿੱਚ, ਜੋ ਕਿ ਇਹਨਾਂ ਦੇ ਮਹਾਕਾਲਾਂ ਦੇ ਨਾਮ ਨੇ। ਇਸ ਪ੍ਰਕਾਰ ਮਹਾਕਾਲ ਤਰਸੇਮ ਸਿੰਘ ਖਾਲਸਾ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਜਾਵੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਨੂੰ ਭਾਵੇ।
ਦੂਸਰੇ ਜਥੇਦਾਰ ਮਹਾਕਾਲ ਚਮਕੌਰ ਸਿੰਘ ਜੀ ਮੋਗਾ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ।
ਤੀਜੇ ਜਥੇਦਾਰ ਮਹਾਕਾਲ ਕਰਮਜੀਤ ਸਿੰਘ ਜੀ ਮੋਗਾ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸਮੂਹ ਖਾਲਸਾ ਪੰਥ ਦੇ ਚਰਨਾਂ ਨੂੰ ਭਾਵੇ।
ਚੌਥੇ ਜਥੇਦਾਰ ਮਹਾਕਾਲ ਦਰਸ਼ਨ ਸਿੰਘ ਜੀ ਭਲੂਰ।
ਖੁਸ਼ੀਆਂ ਦੇ ਜੈਕਾਰੇ ਜਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ, ਮਾਤਾ ਸਾਹਿਬ ਦੇ ਮਨ ਨੂੰ ਭਾਵੇ।
ਪੰਜਵੇਂ ਜਥੇਦਾਰ ਇਹਨਾਂ ਦੇ ਚਰਨਾਂ ਦੀ ਧੂੜ ਚਾਰਾਂ ਦੀ, ਪੰਜਵੇਂ ਜਥੇਦਾਰ ਮਹਾਕਾਲ ਜਸਵੰਤ ਸਿੰਘ ਖਾਲਸਾ ਰਾਊਕੇ ਕਲਾਂ ਵਾਲੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰਬਰ ਅਕਾਲ ਦੇਗ ਤੇਗ ਫਤਿਹ, ਖਾਲਸਾ ਪੰਥ ਕੀ ਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।